ਅਕਾਲ ਜੀ। ਅੱਜ ਮੈਂ ਤੇ ਗੁਰਦੀਪ ਬੈਠੇ ਸੀ ਤੁਹਾਡੇ ਸਾਹਮਣੇ ਔਰ ਇੱਕ ਬਹੁਤ ਹੀ ਜ਼ਰੂਰੀ ਵਿਸ਼ਾ ਹੈ। ਕੱਲ੍ਹ ਜੋ ਘਟਨਾ ਹੋਈ ਹੈ ਬਾਬਾ ਸਾਹਿਬ ਦੇ ਸਟੈਚੂ ਨਾਲ, ਬੁੱਤ ਨਾਲ, ਜੋ ਇੱਕ ਮੁੰਡੇ ਨੇ ਚੜ੍ਹ ਕੇ ਉਸ ਦੇ ਉੱਤੇ ਜੋ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਕਿ ਕੀ ਹੋ ਰਿਹਾ ਪੰਜਾਬ 'ਚ। ਔਰ ਇਹ ਚੀਜ਼ਾਂ ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ ਪਹਿਲਾਂ ਵੀ ਹੋ ਰਹੀਆਂ ਨੇ। ਤੁਸੀਂ ਸੋਚੋ ਕਿ ਬੇਅਦਬੀ ਬਹੁਤ ਸਾਰੀਆਂ ਜਗ੍ਹਾ ਤੇ ਹੋਈ, ਫਿਰ ਇੱਕ ਬੰਦਾ ਦਰਬਾਰ ਸਾਹਿਬ ਦੇ ਵਿੱਚ ਚਲਿਆ ਜਾਂਦਾ ਹੈ ਤੇ ਉੱਥੇ ਜਾ ਕੇ ਬੇਅਦਬੀ ਦੀ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਫਿਰ ਉਹ ਮਾਰਿਆ ਜਾਂਦਾ ਹੈ ਔਰ ਉਹਦੀ ਕੋਈ ਆਇਡੈਂਟੀਟੀ, ਉਹ ਕਿੱਥੋਂ ਦਾ ਹੈ, ਉਹ ਕਿਵੇਂ ਸੀ, ਕੌਣ ਕਿਹਨੇ ਭੇਜਿਆ ਸੀ, ਕੁਝ ਪਤਾ ਨਹੀਂ ਚੱਲਿਆ। ਔਰ ਥੋੜ੍ਹਾ ਜਿਹਾ ਅਗਰ ਤੁਸੀਂ ਪਿੱਛੇ ਜਾਓ, ਕਿਉਂਕਿ ਮੈਂ ਉਹਨਾਂ ਹਾਲਾਤਾਂ ਨੂੰ ਉਦੋਂ ਪੜ੍ਹਦਾ ਰਿਹਾ, ਗੁਰਦੀਪ ਤਾਂ ਖੈਰ ਉਦੋਂ ਛੋਟਾ ਹੋਊਗਾ ਜਾਂ ਬਾਅਦ ਚ ਪੈਦਾ ਹੋਇਆ ਹੋਊਗਾ, ਜਦੋਂ ਹਾਲਾਤ ਸੀਗੇ ਇੱਥੇ ਪੂਰਾ ਖਾੜਕੂ ਦੌਰ ਸੀਗਾ, ਉਦੋਂ ਗੁਰਦੁਆਰਾ ਸਾਹਿਬ ਦੇ ਬਾਹਰ ਕਿਹੜੀਆਂ ਚੀਜ਼ਾਂ ਸਿੱਟੀਆਂ ਜਾਣੀਆਂ ਜਾਂ ਮੰਦਿਰ ਦੇ ਬਾਹਰ ਕਿਹੜੀਆਂ ਚੀਜ਼ਾਂ ਸਿੱਟੀਆਂ ਜਾਂਦੀਆਂ ਸੀ। ਮਕਸਦ ਕੀ ਸੀਗਾ? ਮਕਸਦ ਸੀ ਅੱਗ ਲਾਉਣ ਦਾ। ਕੀ ਇਹ ਅੱਗ ਲਾਉਣ ਦੀ ਕੋਸ਼ਿਸ਼ ਹੁਣ ਨਹੀਂ ਹੋ ਰਹੀ? ਤਰ੍ਹਾਂ ਤਰ੍ਹਾਂ ਦੇ ਤਰੀਕੇ ਨਾਲ, ਕਿਤੇ ਧਰਮਾਂ ਦੇ ਨਾਤੇ ਵੰਡ ਦਿਓ, ਕਿਤੇ ਫਿਰਕਿਆਂ ਦੇ ਨਾਤੇ ਵੰਡ ਦਿਓ, ਜ਼ਾਤਾਂ ਦੇ ਸਿਰ ਤੇ। ਥੋੜ੍ਹਾ ਕਲੀਅਰ ਕਰਨ ਲਈ ਮੈਂ ਕਹਿ ਦਿੰਦਾ, ਇਹ ਕੀ ਹੈ ਕੋਸ਼ਿਸ਼? ਪਹਿਲਾਂ ਸਾਨੂੰ ਵੰਡਿਆ ਜਾ ਚੁੱਕਾ ਧਰਮ ਦੇ ਨਾਤੇ। ਮੈਂ ਕਿਵੇਂ ਕਹਿ ਰਿਹਾ ਵੰਡਿਆ ਜਾ ਰਿਹਾ? ਜਿਹੜੇ ਪੋਲੀਟੀਕਲ ਲੋਕ ਹੁੰਦੇ ਨੇ ਉਹ ਵੋਟਾਂ ਦੇ ਹਿਸਾਬ ਨਾਲ ਦੇਖਦੇ ਨੇ। ਵੋਟਾਂ ਕਿਵੇਂ? ਵੋਟਾਂ ਇਹ ਅੱਜ ਸਾਡੇ ਪੰਜਾਬ 'ਚ ਹਿੰਦੂ ਪਾਪੂਲੇਸ਼ਨ ਕਿਸੇ ਹੋਰ ਤਰੀਕੇ ਨਾਲ ਵੋਟ ਪਾਉਂਦੀ ਹੈ, ਸਿੱਖ ਪਾਪੂਲੇਸ਼ਨ ਕਿਸੇ ਹੋਰ ਤਰੀਕੇ ਨਾਲ ਵੋਟ ਪਾਉਂਦੀ ਹੈ। ਇਹ ਕਿਉਂ ਹੋ ਗਿਆ ਵੀ? ਇਹ ਕਿਹਨੇ ਕਰਤਾ ਹੈ? ਕੀ ਦੋਨੇ ਇੱਕੋ ਖਿੱਤੇ 'ਚ ਰਹਿਣ ਵਾਲੇ ਪੰਜਾਬੀ ਉਹ ਅਲੱਗ-ਅਲੱਗ ਕਿਵੇਂ ਸੋਚ ਸਕਦੇ ਨੇ? ਇਹ ਕਿਹੜੀ ਵੰਡ ਕਰਕੇ ਹੋਇਆ? ਕੀ ਉਹੀ ਕੋਸ਼ਿਸ਼ ਹੁਣ ਦਲਿਤ ਤੇ ਜੱਟ ਤੇ ਬਾਕੀ ਜਾਤਾਂ ਤੇ ਜੱਟ ਜਾਂ ਹੋਰ ਸਾਰਾ ਕੁਝ ਇੱਲੜ ਫਿੱਲੜ ਇਹ ਸਾਰਾ ਨਹੀਂ ਹੋ ਰਿਹਾਗਾ? ਤਾਂ ਮੇਰੀ ਜਾਂ ਗੁਰਦੀਪ ਦੀ ਜਾਂ ਸਾਡੇ ਸਾਰੇ ਸਾਡੇ ਵਰਗੇ ਲੋਕਾਂ ਦੀ ਇੱਕੋ ਕੋਸ਼ਿਸ਼ ਹੈ ਕਿ ਪੋਲੀਟੀਕਲ ਲੋਕ ਆਪਦੀਆਂ ਗੇਮਾਂ ਖੇਡਣਗੇ ਔਰ ਖੇਡਦੇ ਰਹਿਣਗੇ। ਨੋ ਡਾਊਟ ਇਹਨਾਂ ਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਔਰ ਸਿਰਫ ਉਹਨਾਂ ਲੋਕਾਂ ਤੱਕ ਗੱਲ ਨਹੀਂ ਜਾਣੀ ਚਾਹੀਦੀ ਜੋ ਸਾਹਮਣੇ ਕਰਦੇ ਨਜ਼ਰ ਆਉਣ, ਬਲਕਿ ਉਹਨਾਂ ਨੂੰ ਭੇਜਿਆ ਕਿਸਨੇ ਹੈ, ਉਹਨਾਂ ਨੂੰ ਉਕਸਾਇਆ ਕਿਸਨੇ ਹੈ, ਇਸ ਪੂਰੀ ਗੇਮ ਦੇ ਪਿੱਛੇ ਮਾਸਟਰਮਾਈਂਡ ਕੌਣ ਹੈ, ਉਹਨਾਂ ਤੱਕ ਵੀ ਪਹੁੰਚਣੀ ਚਾਹੀਦੀ ਹੈ ਗੱਲ। ਬਟ ਉਸ ਤੋਂ ਵੀ ਜ਼ਰੂਰੀ ਹੈ ਕਿ ਜਿਹੜੀ ਮਕਸਦ ਨੂੰ ਇਹ ਚੀਜ਼ਾਂ ਕੀਤੀਆਂ ਗਈਆਂ, ਅਸੀਂ ਉਹ ਮਕਸਦ ਨਹੀਂ ਪੂਰਾ ਹੋਣ ਦੇਣਾ। ਮਕਸਦ ਕੀ ਹੈ? ਵੰਡਣਾ ਸਾਨੂੰ, ਸਾਡੇ ਆਪ ਦੇ ਅਸਲ ਇਸ਼ੂਆਂ ਤੋਂ ਹਟਾਉਣਾ।
ਤੇ ਸਿਰਫ ਇਹਨਾਂ ਚੀਜ਼ਾਂ ਤੱਕ ਸੀਮਤ ਕਰ ਦੇਣਾ, ਇਹਦੇ ਤੋਂ ਅਸੀਂ ਬਚਣਾ ਹੈ। ਹੁਣ ਛੋਟੀਆਂ ਜਿਹੀਆਂ ਗੱਲਾਂ ਕਰ ਲੈਂਦੇ ਆ। ਉਹ ਮੁੰਡੇ ਦਾ ਪਤਾ ਲੱਗ ਗਿਆ ਕੌਣ ਹੈ, ਕਿਸ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ, ਤੇ ਸਭ ਤੋਂ ਅਹਿਮ ਗੱਲ, ਉਹ ਪਹਿਲਾਂ ਬਾਹਰ ਸੀ ਦੁਬਈ ਵਗੈਰਾ, ਔਰ ਉਸ ਤੋਂ ਬਾਅਦ ਘਰ ਵਾਲਿਆਂ ਨੂੰ ਵੀ ਨਹੀਂ ਮਿਲਿਆ, ਜੋ ਫਿਲਹਾਲ ਸਾਡੇ ਸਾਹਮਣੇ ਨਿਊਜ਼ ਆ ਰਹੀ ਹੈ, ਔਰ ਸਿਰਫ ਕੁਝ ਟਾਈਮ ਪਹਿਲਾਂ ਉਹਨੇ ਕੇਸ ਰੱਖੇ ਨੇ। ਇਹ ਕੀ ਹੈ ਇਹਦਾ ਮਤਲਬ? ਔਰ ਉੱਥੇ ਵੀ ਉਹ ਮੁੰਡਾ ਭੱਜਣ ਦੀ ਕੋਸ਼ਿਸ਼ 'ਚ ਨਹੀਂ ਸੀ, ਮਤਲਬ ਉਹ ਬਹਿਸ ਕਰਨਾ ਚਾਹੁੰਦਾ ਸੀ। ਇਹ ਕੀ ਗੱਲ ਹੈ ਇਹਦੇ ਪਿੱਛੇ? ਇਹਦਾ ਫਾਇਦਾ ਕਿਹਨੂੰ ਹੋ ਸਕਦਾ ਹੈ? ਕਿਉਂਕਿ ਦੋ ਚੀਜ਼ਾਂ ਦੇਖਣੀਆਂ ਚਾਹੀਦੀਆਂ ਹੁੰਦੀਆਂ ਕਿ ਇਹਦੇ ਪਿੱਛੇ ਮਕਸਦ ਤੁਹਾਨੂੰ ਉਦੋਂ ਕਲੀਅਰ ਹੁੰਦਾ ਹੈ ਜਿਹਨੂੰ ਇਹਦਾ ਫਾਇਦਾ ਹੋ ਰਿਹਾ ਹੋਵੇ। ਕੀ ਸਾਡੇ ਨਾਲ ਦੇ ਪ੍ਰਦੇਸ਼ ਨੂੰ ਐ ਵੰਡਿਆ ਨਹੀਂ ਗਿਆ? ਜੇ ਵੰਡਿਆ ਗਿਆ ਤਾਂ ਉਹਦਾ ਫਾਇਦਾ ਕਿਹਨੂੰ ਹੋਇਆ? ਔਰ ਮੈਨੂੰ ਜੋ ਸਭ ਤੋਂ ਜ਼ਿਆਦਾ ਦੁੱਖ ਹੋਇਆ, ਜੋ ਬੀਜੇਪੀ ਦੇ ਮਤਲਬ ਪ੍ਰੈਜ਼ੀਡੈਂਟ ਸੀ ਸਾਂਪਲਾ ਜੀ ਪਹਿਲਾਂ,
ਜੀ, ਸਾਬਕਾ ਉਹ ਐਸਸੀ ਕਮਿਸ਼ਨ ਦੇ ਚੇਅਰਮੈਨ ਸੀ।
ਐਸਸੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੂੰ ਸਡਨਲੀ ਇੱਕ ਜਲਦੀ ਪੈ ਗਈ ਕਿ ਕਿਹਾ ਜਾਵੇ ਜੀ ਇਹ ਸ਼੍ਰੋਮਣੀ ਕਮੇਟੀ ਜਵਾਬ ਦੇਵੇ, ਦਰਬਾਰ ਸਾਹਿਬ ਦਾ ਨਾਮ ਲੈ ਕੇ ਬਹੁਤ ਨੇੜੇ। ਮਤਲਬ ਤੁਸੀਂ ਕੀ ਕਰਨਾ ਚਾਹੁੰਦੇ ਹੋ? ਸਿੱਖ ਵਰਸਸ ਦਲਿਤ, ਤੇ ਦਲਿਤ ਸਿੱਖ ਨਹੀਂ ਗਏ? ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਉਹ ਜਿਹੜਾ ਕੰਮ ਵੀ ਕਿਸੇ ਵੀ ਸਿੱਖ ਨੇ ਕੀਤਾ ਉਹ ਚੋਂ ਸ਼ਾਮਲ ਰਹੇ ਨੇ, ਉਹ ਹਿੱਸਾ ਨੇ, ਅਨਿੱਖੜਵਾਂ ਹਿੱਸਾ ਨੇ ਜਾਂ ਅੰਗ ਨੇ। ਇਹ ਕੀ ਕੋਸ਼ਿਸ਼ ਹੋ ਰਹੀ? ਔਰ ਫਿਰ ਕਾਂਗਰਸ ਵਾਲੇ ਬਹੁਤ ਸਾਰੇ ਲੋਕ ਆ ਗਏ, ਦੁੱਧ ਨਾਲ ਬੁੱਤ ਧੋਣ ਲੱਗ ਗਏ ਆਪਣਾ ਸਟੈਚੂ ਬਾਬਾ ਸਾਹਿਬ ਦਾ। ਇੱਥੇ ਮਹਾਤਮਾ ਗਾਂਧੀ ਦੇ ਸਿਰ ਤੇ ਕਈ ਵਾਰੀ ਗੁੜ ਲਾ ਜਾਂਦੇ ਸੀ ਜਾਂ ਤੋੜਦੇ ਸੀ ਔਰ ਉਹਨੂੰ ਸਹੀ ਕੀਤਾ ਜਾਂਦਾ ਸੀ, ਉਦੋਂ ਕਿਸੇ ਕਾਂਗਰਸੀ ਨੇ ਉਹਨਾਂ ਨੂੰ ਦੁੱਧ ਨਾਲ ਧੋਣ ਦੀ ਨਹੀਂ ਕੋਸ਼ਿਸ਼ ਕੀਤੀ। ਹੁਣ ਕਿਉਂ ਹੋ ਰਹੀ ਹੈ ਵੀ? ਜਦਕਿ ਅਸੀਂ ਇਹਦੇ ਖੁਦ ਹੱਕ 'ਚ ਧੋਇਆ ਜਾਣਾ ਚਾਹੀਦਾ। ਬਟ ਇਹਨਾਂ ਦੀ ਮਨਸ਼ਾ ਕੀ ਹੈ? ਵੋਟਾਂ ਦੇ ਤੌਰ ਤੇ ਮਦਦ ਲੈਣਾ, ਵੋਟਾਂ ਦੇ ਤੌਰ ਤੇ ਕੋਸ਼ਿਸ਼ ਕਰਨੀ। ਜੇ ਤੁਹਾਨੂੰ ਔਜਲਾ ਸਾਹਿਬ ਤੇ ਤੁਹਾਡੀ ਪਾਰਟੀ ਨੂੰ ਇੰਨੀ ਹਮਦਰਦੀ ਹੈ ਨਾ, ਤਾਂ ਹੁਣੇ ਜੇ ਤਿੰਨ ਦਲਿਤ ਮੁੰਡਿਆਂ ਦਾ ਐਨਕਾਊਂਟਰ ਕੀਤਾ ਗਿਆ ਪੀਲੀਭੀਤ ਯੂਪੀ ਦੇ ਵਿੱਚ, ਜਿਨ੍ਹਾਂ ਦਾ ਮਤਲਬ ਬਹੁਤ ਸਾਰੀਆਂ ਮੁੱਢਲੀਆਂ ਗੱਲਾਂ ਤੋਂ ਹੁਣ ਤੱਕ ਪੁਲਿਸ ਨੇ ਨਹੀਂ ਦੱਸਿਆ ਉਹ ਕਿਵੇਂ ਖਾਲਿਸਤਾਨ ਜ਼ਿੰਦਾਬਾਦ ਪੂਰੀ ਸੰਸਥਾ ਨਾਲ ਜੁੜੇ ਹੋਏ ਸੀ। ਉਹਨਾਂ ਕੱਪੜਿਆਂ 'ਚ ਹੀ ਉਹਨਾਂ ਦੀਆਂ ਫੋਟੋਆਂ ਸੀ, ਉਹਨਾਂ 'ਚ ਹੀ ਐਨਕਾਊਂਟਰ ਹੋਇਆ, ਜਦ ਕਿ ਉਹਨਾਂ ਦੀ ਕੋਈ ਬੈਕਗ੍ਰਾਉਂਡ ਉਸ ਤਰ੍ਹਾਂ ਦੀ ਨਿਕਲ ਕੇ ਹੀ ਨਹੀਂ ਆਏਗੀ ਜਿਹਨੂੰ ਤੁਸੀਂ ਖਾਲਿਸਤਾਨ ਨਾਲ ਜੋੜ ਸਕੋ। ਉੱਥੇ ਤੁਸੀਂ ਕਿਉਂ ਨਹੀਂ ਬੋਲੇ? ਤੁਹਾਡੀ ਪਾਰਟੀ ਕਿਉਂ ਨਹੀਂ ਬੋਲੀ? ਤੁਹਾਨੂੰ ਤਾਂ ਦਲਿਤ ਸਮਾਜ ਨਾਲ ਇੰਨੀ ਹਮਦਰਦੀ ਹੈ। ਹੁਣ ਜੇ ਤੁਹਾਨੂੰ ਬਾਬਾ ਸਾਹਿਬ ਦਾ ਬਹੁਤ ਹੇਜ ਜਾਗ ਪਿਆ ਹੈ, ਸਭ ਤੋਂ ਜ਼ਿਆਦਾ ਸੰਵਿਧਾਨ ਦੇ ਵਿੱਚ ਸੋਧਾਂ ਜਾਂ ਸੰਵਿਧਾਨ ਨੂੰ ਤੋੜਨ ਦੀਆਂ ਗੱਲਾਂ ਤੁਹਾਡੀ ਗਵਰਨਮੈਂਟ ਨੇ ਕੀਤੀਆਂ ਨੇ। ਖੈਰ ਉਸ ਤੋਂ ਬਾਅਦ ਵਾਲੀ ਗਵਰਨਮੈਂਟ ਵੀ ਇਹੀ ਕਰ ਰਹੀ ਹੈ। ਹੁਣ ਤੁਸੀਂ ਆ ਇੱਥੋਂ ਵਾਲਿਆਂ ਤੇ ਆ ਜਾਓ, ਪੰਜਾਬ ਵਾਲਿਆਂ ਤੇ ਜਿਨ੍ਹਾਂ ਦੀ ਸਰਕਾਰ ਹੈ, ਇਹ ਕੀ ਕਰ ਰਹੇ ਨੇ? ਉਹਨਾਂ ਤਿੰਨਾਂ ਯੁਵਕਾਂ ਬਾਰੇ ਕੁਝ ਦੱਸਿਆ ਇਹਨਾਂ ਨੇ?
ਕਿ ਉਹ ਮੁੰਡੇ ਕੌਣ ਸੀ? ਤੁਹਾਡੀ ਪੁਲਿਸ, ਯੂਪੀ ਪੁਲਿਸ ਦੇ ਨਾਲ ਰਲ ਕੇ ਉਹ ਐਨਕਾਊਂਟਰ ਹੋਇਆ। ਤੁਸੀਂ ਕਿਤੇ ਸਫਾਈ ਦਿੱਤੀ ਹੈ ਉਹਦੇ ਬਾਰੇ ਜਾਂ ਦੱਸਿਆ ਕੁਝ ਸਪਸ਼ਟੀਕਰਨ, ਜਿਹਦੇ ਬਾਰੇ ਪੰਜਾਬ ਨੇ ਇੰਨੀਆਂ ਆਵਾਜ਼ਾਂ ਉੱਠੀਆਂ, ਤੁਸੀਂ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ? ਸੋ ਮੇਰੀ ਸਿਰਫ ਇੰਨੀ ਕਹਿਣ ਦੀ ਕੋਸ਼ਿਸ਼ ਹੈ ਕਿ ਇਹੋ ਜਿਹੇ ਲੋਕ ਬਹੁਤ ਸਾਰੇ, ਕੋਈ ਵੀ ਹੋ ਸਕਦਾ, ਉਹ ਇਹੋ ਜਿਹੇ ਸ਼ੜਯੰਤਰ ਵੀ ਕਰਨਗੇ। ਔਰ ਹੁਣ ਤੁਸੀਂ ਇੱਥੋਂ ਵਾਲਿਆਂ ਨੂੰ ਲੈ ਲਓ ਜੋ ਇਹ ਕਰ ਰਹੇ ਨੇ। ਮੈਨੂੰ ਦੱਸੋ ਉਹਨਾਂ ਤਿੰਨਾਂ ਮੁੰਡਿਆਂ ਬਾਰੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਉੱਥੇ ਪੀਲੀਭੀਤ ਦੇ ਵਿੱਚ, ਇੰਨੀਆਂ ਆਵਾਜ਼ਾਂ ਉੱਠੀਆਂ ਪੰਜਾਬ 'ਚ, ਤੁਸੀਂ ਉਹਦੇ ਬਾਰੇ ਕੋਈ ਸਫਾਈ ਦਿੱਤੀ ਹੈ ਕਿ ਜਿਹੜਾ ਯੂਪੀ ਪੁਲਿਸ ਨਾਲ ਰਲ ਕੇ ਤੁਸੀਂ ਕੀਤਾ ਕਿ ਯਾਰ ਇਹ ਗਲਤ ਸੀ ਜਾਂ ਸਹੀ ਸੀ, ਜਾਂ ਇਹਦੇ ਬਾਰੇ ਕੀ ਕਾਰਨ ਹੈ, ਕਿਉਂ ਕਰਨਾ ਪਿਆ, ਕਿੰਨੇ ਸ਼ੰਕੇ ਨੇ ਉਹਦੇ ਤੇ, ਬੋਲੇ ਹੋ ਕੁਛ? ਹਰ ਥਾਂ ਤੇ ਸਿਰਫ ਪੋਲੀਟੀਕਲ ਫਾਇਦਾ ਲੈਣ ਦੀ ਗੱਲ ਕਰਨਾ ਜਾਂ ਆਪਣੇ ਆਪ ਨੂੰ ਪਾਸੇ ਕਰਕੇ ਬੈਠੇ ਰਹਿਣਾ, ਕਦੇ ਉਹਦੇ ਬਾਰੇ ਬੋਲਿਆ? ਖੈਰ, ਮੈਂ ਇਹਨਾਂ ਦੇ ਬੋਲਣ ਬੁਲਾਉਣ ਤੇ ਨਹੀਂ ਜਾਂਦਾਗਾ। ਸਿਰਫ ਮੈਂ ਇੱਕ ਗੱਲ ਆਣਾ ਕਿ ਪੰਜਾਬ ਦਾ ਜੋ ਓਰੀਜਨਲ ਕਰੈਕਟਰ ਹੈ, ਉਸ ਓਰੀਜਨਲ ਕਰੈਕਟਰ 'ਚ ਕਦੇ ਵੀ ਨਾ ਫਿਰਕਿਆਂ ਦੇ ਵਿੱਚ ਨਾ ਧਰਮਾਂ ਦੇ ਵਿੱਚ ਕੋਈ ਦੰਗਾ ਵੰਗਾ ਨਾ ਹੀ ਹੈ ਨਹੀਂਗਾ। ਮੈਨੂੰ ਦੱਸ ਦਿਓ ਜੇ ਸੰਤਾਲੀ ਤੋਂ ਬਾਅਦ ਪੰਜਾਬ 'ਚ ਦੰਗਾ ਹੋਇਆ ਹੋਵੇ, ਜਦ ਕਿ ਖਾੜਕੂ ਦੌਰ ਮੌਕੇ ਚੁਰਾਸੀ 'ਚ ਜੋ ਹੋਇਆ ਦਿੱਲੀ, ਕਾਨਪੁਰ ਜਾਂ ਬਾਕੀ ਦੇਸ਼ ਦੇ ਹਿੱਸਿਆਂ 'ਚ, ਰਿਐਕਸ਼ਨ 'ਚ ਕੁਝ ਹੋਇਆ ਇੰਨਾ ਵੀ, ਜਾਂ ਉਦੋਂ ਪਹਿਲਾਂ ਜਾਂ ਉਦੋਂ ਬਾਅਦ? ਇਹ ਪੰਜਾਬ ਦਾ ਓਰੀਜਨਲ ਕਰੈਕਟਰ ਹੈ। ਅੱਗੇ ਜਿਹੜਾ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਇਹ ਜਿਹੜੇ ਵੀ ਸਾਜ਼ਿਸ਼ ਵਾਲੇ ਨੇ ਕਿ ਦਲਿਤ ਭਾਈਚਾਰਾ ਤੇ ਬਾਕੀ ਪੰਜਾਬ ਦੇ ਜਿਹੜੇ ਭਾਈਚਾਰੇ ਨੇ ਉਹਨਾਂ ਦੇ ਵਿੱਚ ਇਹ ਖਾਈ ਪੈਦਾ ਕੀਤੀ ਜਾਵੇ, ਇਹ ਨਾ ਹੋਇਆ ਨਾ ਹੋਣਾ, ਕਿਉਂਕਿ ਸਾਡੀਆਂ ਸਾਂਝਾਂ ਇੰਨੀਆਂ ਪੱਕੀਆਂ ਨੇ, ਇੰਨੀਆਂ ਪੀੜੀਆਂ ਨੇ ਕਿ ਤੁਸੀਂ ਹਿਲਾ ਹੀ ਨਹੀਂ ਸਕਦੇ। ਔਰ ਸਿੱਖੀ ਬਿਨਾਂ ਦਲਿਤ ਭਾਈਚਾਰੇ ਤੋਂ ਅਧੂਰੀ ਹੈ।